ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਮੈਂ ਸਰਬਜੀਤ ਕੌਰ, ਖੁਮਾਰੀ ਤੇਰੀ ਚੈਨਲ ਤੋਂ। ਕੱਲ੍ਹ ਆਪਾਂ ਪੂਰਨ ਮਸੰਦ ਤੇ ਭਾਈ ਜਿਉਣਾ ਜੀ ਦੀ ਸਾਖੀ ਪੜ੍ਹੀ ਸੀ ਜੀ। ਅੱਜ ਕਵਿਤਾ ਆਪਾਂ ਪਹਿਲਾਂ ਪੜ੍ਹਨ ਲੱਗੇ ਹਾਂ, ਜੋ ਕਿ ਲਿਖੀ ਹੋਈ ਹੈ ਕਾਇਨਾਤ ਕੌਸਕ ਮਣੀ ਜੀ ਦੀ। ਸੁਣ ਸੂਬਾ ਸਰਹੰਦ, ਕਹਿੰਦੇ ਸੁਣ ਸੂਬਾ ਸਰਹੰਦ, ਕਿਉਂ ਉਸਾਰੀ ਜਾਵੇਂ ਕੰਧ। ਵੇ ਇਹ ਨਿੱਕੇ ਨਿੱਕੇ ਬਾਲ ਗੁਰੂ ਗੋਬਿੰਦ ਦੇ ਨੇ ਲਾਲ। ਵੇ ਤੂੰ ਨੀਹਾਂ ਵਿੱਚ ਚਿਣਾ ਤੇ, ਇਹਨਾਂ ਈਨ ਨੀ ਮੰਨੀ, ਵੇ ਤੂੰ ਸ਼ਹੀਦ ਕਰਵਾਤੇ। ਜ਼ਾਲਮਾ, ਪਾਪੀਆ, ਜ਼ੁਲਮੀਆਂ, ਸੁਣ ਸੂਬਾ ਸਰਹੰਦ, ਕਿਉਂ ਉਸਾਰੀ ਜਾਵੇਂ ਕੰਧ। ਤੈਨੂੰ ਖੌਫ ਨਾ ਖੁਦਾ ਦਾ, ਸੱਚੇ ਪਾਤਸ਼ਾਹ ਤੋਂ ਡਰ। ਮਾਂ ਗੁਜਰੀ ਦੇ ਉੱਤੇ ਐਡਾ ਜ਼ੁਲਮ ਨਾ ਕਰ। ਸਿੰਘ ਆਵਣਗੇ ਚੜ੍ਹ, ਤੇਰਾ ਤੋੜਨਗੇ ਗੜ੍ਹ। ਮੌਕਾ ਹਾਲੇ ਵੀ ਬਚਾ ਲੈ, ਜਾ ਕੇ ਭੁੱਲ ਬਖਸ਼ਾ ਲੈ। ਤੇਰੇ ਲਈ ਇੰਨਾ ਕਾਫੀ, ਤੈਨੂੰ ਮਿਲ ਜਾਵੇ ਮਾਫੀ। ਗੁਰਾਂ ਭਟਕੇ ਹਜ਼ਾਰਾਂ ਪਾਪੀ ਸਿੱਧੇ ਰਾਹੇ ਪਾਤੇ। ਜ਼ਾਲਮਾਂ, ਪਾਪੀਆ, ਜ਼ੁਲਮੀਆਂ, ਸੁਣ ਸੂਬਾ ਸਰਹੰਦ, ਕਿਉਂ ਉਸਾਰੀ ਜਾਵੇਂ ਕੰਧ। ਤੇਰੇ ਉੱਤੇ ਲੱਖ ਲਾਹਨਤਾਂ ਵੇ ਦੇਊ ਸੰਸਾਰ। ਤੇਰੇ ਰਾਜ ਭਾਗ ਉੱਤੇ ਪਊ ਜ਼ੁਲਮਾਂ ਦੀ ਮਾਰ। ਕੁਰਲਾਉਂਦੀ ਐ ਲੋਕਾਈ, ਕੁਰਲਾਉਂਦੀ ਕਾਇਨਾਤ। ਅੱਜ ਸੋਗ ਵਿੱਚ ਡੁੱਬੇ ਸਰਹੰਦ ਦੇ ਹਾਲਾਤ।
ਇੱਕ ਦਿਨ ਤਾਂ ਜ਼ਰੂਰ ਤੇਰਾ ਟੁੱਟਣਾ ਗਰੂਰ, ਢਹਿਣੇ ਮਹਿਲ ਮੁਨਾਰੇ, ਜਦੋਂ ਗੂੰਜਣੇ ਜੈਕਾਰੇ, ਜਦੋਂ ਖਾਲਸੇ ਨੇ ਦਿੱਲੀ ਤੱਕ ਤਖਤ ਹਿਲਾਤੇ। ਜ਼ਾਲਮਾ, ਪਾਪੀਆ, ਜ਼ੁਲਮੀਆਂ, ਸੁਣ ਸੂਬਾ ਸਰਹੰਦ, ਕਿਉਂ ਉਸਾਰੀ ਜਾਵੇਂ ਕੰਧ। ਅੱਗੇ ਆਪਾਂ ਪੜ੍ਹਦੇ ਹਾਂ ਜੀ ਸਾਖੀ ਮੋਤੀ ਰਾਮ ਮਹਿਰਾ ਜੀ ਦੀ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦਾ ਪੱਕਾ ਸ਼ਰਧਾਲੂ ਮੋਤੀ ਰਾਮ ਮਹਿਰਾ ਵਜ਼ੀਰ ਖਾਨ ਦੇ ਦਰਬਾਰ 'ਚ ਰਸੋਈਆ ਸੀ। ਮੋਤੀ ਤੇ ਪੰਮਾ ਦੋ ਸਕੇ ਭਰਾ ਸੀ। ਦੋਨੋਂ ਵਜੀਦੇ ਦੀ ਰਸੋਈ 'ਚ ਕੰਮ ਕਰਦੇ ਸੀ ਤੇ ਕੈਦੀਆਂ ਨੂੰ ਭੋਜਨ ਛਕਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਸੀ। ਮਾਂ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਠੰਡੇ ਬੁਰਜ ਕੈਦ ਕਰਕੇ ਇਹ ਸ਼ਾਹੀ ਫਰਮਾਨ ਸੁਣਾਇਆ ਗਿਆ ਵੀ ਕਿਸੇ ਨੇ ਵੀ ਠੰਡੇ ਬੁਰਜ ਤੱਕ ਪਾਣੀ ਦਾ ਤੁਪਕਾ ਤੱਕ ਨਹੀਂ ਲੈ ਕੇ ਜਾਣਾ, ਪ੍ਰਸਾਦੇ ਦੀ ਤਾਂ ਬਹੁਤ ਦੂਰ ਦੀ ਗੱਲ ਸੀ। ਤਾਂ ਇਹ ਸੁਣ ਕੇ ਮੋਤੀ ਦਾ ਦਿਲ ਪਿਘਲ ਗਿਆ, ਕਿਉਂਕਿ ਉਹ ਗੁਰੂ ਘਰ ਦਾ ਉਪਾਸਕ ਸੀ। ਵਜ਼ੀਰ ਖਾਨ ਨੂੰ ਪਤਾ ਨਹੀਂ ਸੀ ਵੀ ਮੋਤੀ ਜਿਹੜਾ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਹੈ। ਮੋਤੀ ਕਹਿੰਦੇ ਸ਼ਾਮ ਨੂੰ ਘਰੇ ਗਿਆ ਤੇ ਰੋ ਰੋ ਕੇ ਆਪਣੀ ਮਾਂ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਉਹਨੇ। ਸੁਣ ਕੇ ਕਹਿੰਦੇ ਸਾਰੇ ਟੱਬਰ ਦਾ ਮਨ ਪਸੀਜ ਗਿਆ ਤੇ ਉਹਨਾਂ ਨੇ ਨਿਰਣਾ ਕੀਤਾ ਵੀ ਆਪਾਂ ਕਿਵੇਂ ਨਾ ਕਿਵੇਂ ਮਾਂ ਗੁਜਰੀ ਤੇ ਬੱਚਿਆਂ ਤੱਕ ਕੁਛ ਨਾ ਕੁਛ ਜ਼ਰੂਰ ਪਹੁੰਚਾਉਣਾ ਹੈ। ਮੋਤੀ ਦੀ ਘਰ ਵਾਲੀ ਨੇ ਕਹਿੰਦੇ ਦੁੱਧ ਦਾ ਗੜਵਾ ਭਰਤਾ ਤੇ ਨਾਲ ਇੱਕ ਸੋਨੇ ਦੀ ਮੋਹਰ ਦੇਤੀ ਵੀ ਜੇ ਕੋਈ ਸੈਨਿਕ ਰੋਕੇ ਤਾਂ ਉਹਨੂੰ ਇਹ ਮੋਹਰ ਦੇ ਕੇ ਅੱਗੇ ਲੰਘ ਜੀਂ। ਐਂ ਹੀ ਹੋਇਆ, ਕਹਿੰਦੇ ਰਾਤ ਨੂੰ ਵਜ਼ੀਰ ਖਾਨ ਦੇ ਸੈਨਿਕਾਂ ਦਾ ਪਹਿਰਾ ਹੁੰਦਾ ਸੀ ਠੰਡੇ ਬੁਰਜ ਤੇ। ਮੋਤੀ ਨੇ ਮੋਹਰ ਦਿੱਤੀ ਤੇ ਉੱਪਰ ਠੰਡੇ ਬੁਰਜ ਤੇ ਚੜ੍ਹ ਗਿਆ, ਮਾਂ ਗੁਜਰੀ ਦੇ ਬੱਚਿਆਂ ਕੋਲੇ ਪਹੁੰਚ ਗਿਆ। ਮਾਂ ਬੜੀ ਖੁਸ਼ ਤੇ ਮੋਤੀ ਵੀ ਖੁਸ਼। ਮਾਂ ਕਹਿੰਦੀ, ਪੁੱਤ ਮੋਤੀਆ, ਇੰਨਾ ਰਿਸਕ ਕਿਵੇਂ ਲਿਆ, ਇੰਨਾ ਖਤਰਾ? ਮੋਤੀ ਰਾਮ ਕਹਿੰਦਾ, ਮਾਂ ਖਤਰਾ ਕਾਹਦਾ, ਜਦੋਂ ਇਹ ਛੋਟੇ ਛੋਟੇ ਬੱਚੇ ਇੰਨੀ ਵੱਡੀ ਦਲੇਰੀ ਨਾਲ ਵਜ਼ੀਰ ਖਾਨ ਨਾਲ ਟੱਕਰ ਲੈ ਰਹੇ ਨੇ, ਮੈਂ ਤਾਂ ਫਿਰ ਵੀ ਜਵਾਨ ਹਾਂ। ਤੁਸੀਂ ਇਹ ਦੁੱਧ ਛਕੋ, ਮੈਂ ਤਾਂ ਕਰਮਾਂ ਵਾਲਾ ਜਿਹਨੂੰ ਮਾਲਕ ਨੇ ਸੇਵਾ ਬਖਸ਼ੀ ਹੈ। ਮੋਤੀ ਕਹਿੰਦੇ ਤਿੰਨ ਦਿਨ ਦੁੱਧ ਲੈ ਕੇ ਆਉਂਦਾ ਰਿਹਾ। ਇੱਕ ਵਾਰ ਮਾਂ ਗੁਜ਼ਰੀ ਨੇ ਪੁੱਛਿਆ, ਵੇ ਪੁੱਤ ਮੋਤੀਆ, ਮੇਰੇ ਗੁਰੂ ਗੋਬਿੰਦ ਦਾ ਨਹੀਂ ਪਤਾ ਲੱਗਿਆ ਕੁਛ, ਕਿੱਥੇ ਨੇ, ਕਿਸ ਹਾਲ 'ਚ ਨੇ? ਤਾਂ ਮੋਤੀ ਕਹਿੰਦਾ, ਮਾਂ ਚਮਕੌਰ 'ਚ ਜੰਗ ਹੋਈ ਸੀ ਭਿਆਨਕ, ਪਰ ਇਹ ਪਤਾ ਨਹੀਂ ਗੁਰੂ ਜੀ ਤੇ ਵੱਡੇ ਸਾਹਿਬਜ਼ਾਦੇ ਹੁਣ ਕਿਸ ਹਾਲਾਤ 'ਚ ਨੇ। ਮੋਤੀ ਰਾਮ ਮਹਿਰਾ ਦਾ ਇੱਕ ਭਰਾ ਸੀ ਕਹਿੰਦੇ ਪੰਮਾ, ਉਹ ਵੀ ਰਸੋਈ 'ਚ ਨਾਲ ਹੀ ਕੰਮ ਕਰਦਾ ਸੀ। ਉਹਨੇ ਜਾ ਕੇ ਵਜ਼ੀਰ ਖਾਂ ਕੋਲ ਚੁਗਲੀ ਕਰਤੀ ਕਿ ਮੋਤੀ ਦੁੱਧ ਪਿਆਉਂਦਾ ਹੈ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਬੱਚਿਆਂ ਨੂੰ। ਕਹਿੰਦੇ ਇਹ ਸੁਣ ਕੇ ਵਜ਼ੀਰ ਖਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਲੋਹਾ ਲਾਖਾ ਹੋ ਗਿਆ ਵੀ ਸਾਡੇ ਦਰਬਾਰ 'ਚ ਗੁਰੂ ਦਾ ਸ਼ਰਧਾਲੂ ਕਿਵੇਂ? ਮੋਤੀ ਨੂੰ ਕਹਿੰਦੇ ਬੁਲਾ ਲਿਆ ਗਿਆ ਤੇ ਵਜ਼ੀਰ ਖਾਨ ਨੇ ਪੁੱਛਿਆ, ਮੋਤੀ ਤੂੰ ਗੁਰੂ ਘਰ ਦਾ ਸ਼ਰਧਾਲੂ ਹੈ? ਤਾਂ ਮੋਤੀ ਕਹਿੰਦਾ, ਜੀ ਹਜ਼ੂਰ। ਵਜ਼ੀਰ ਪੁੱਛਦਾ, ਤੂੰ ਦੁੱਧ ਪਿਆਇਆ ਕਾਫਰਾਂ ਨੂੰ? ਮੋਤੀ ਕਹਿੰਦਾ, ਜੀ ਸੇਵਾ ਕਰਨਾ ਸਿੱਖ ਧਰਮ ਦਾ ਮੁੱਢਲਾ ਫਰਜ਼ ਹੈ ਤੇ ਮੈਂ ਸੇਵਾ ਕੀਤੀ ਹੈ। ਤਾਂ ਵਜ਼ੀਰ ਕਹਿੰਦਾ, ਤੂੰ ਇਸਲਾਮ ਕਬੂਲ ਕਰ, ਨਹੀਂ ਮਰਨ ਵਾਸਤੇ ਤਿਆਰ ਹੋ। ਤਾਂ ਮੋਤੀ ਕਹਿੰਦਾ, ਤੇਰੇ ਤੋਂ ਤਾਂ ਅੱਠ ਨੌ ਸਾਲ ਦੇ ਬੱਚੇ ਮੁਸਲਮ ਨਹੀਂ ਹੋਏ, ਮੈਨੂੰ ਕਿੱਥੋਂ ਕਰ ਲੇਗਾ, ਮੈਂ ਤਾਂ ਜਵਾਨ ਹਾਂ। ਤਾਂ ਕਹਿੰਦੇ ਇਹ ਸੁਣ ਕੇ ਬਹੁਤ ਗੁੱਸੇ 'ਚ ਆ ਗਿਆ ਵਜ਼ੀਰ ਖਾਨ, ਉਹਦੀ ਪੇਸ਼ ਨਹੀਂ ਚੱਲੀ। ਤਾਂ ਉਹਨੇ ਮੋਤੀ ਮਹਿਰਾ ਦਾ ਸਾਰਾ ਪਰਿਵਾਰ ਕੋਹਲੂ 'ਚ ਪੀੜਨ ਦਾ ਹੁਕਮ ਜਾਰੀ ਕਰਤਾ। ਸਭ ਤੋਂ ਪਹਿਲਾਂ ਕਹਿੰਦੇ ਮੋਤੀ ਦਾ ਪੰਜ ਸਾਲ ਦਾ ਬੇਟਾ ਨਰੈਣਾ, ਉਹਨੂੰ ਕੋਹਲੂ 'ਚ ਪੀੜਿਆ, ਪਰ ਮੋਤੀ ਡੋਲਿਆ ਨਹੀਂ। ਫਿਰ ਸੱਤਰ ਸਾਲ ਦੀ ਬੁੱਢੀ ਮਾਂ ਨੂੰ ਤੇ ਫਿਰ ਉਹਦੀ ਘਰ ਵਾਲੀ ਨੂੰ ਤੇ ਬਾਅਦ ਵਿੱਚ ਮੋਤੀ ਨੂੰ। ਇਸ ਤਰ੍ਹਾਂ ਕਹਿੰਦੇ ਸ਼ਰਧਾਲੂ ਨੇ ਬੜੀ ਦ੍ਰਿੜਤਾ ਤੇ ਸੰਜੀਦਗੀ ਨਾਲ ਆਪਣਾ ਧਰਮ ਨਿਭਾਇਆ। ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ।
ਜਿਹਦੇ ਬਦਲੇ ਸਾਰਾ ਪਰਿਵਾਰ ਕੋਹਲੂ 'ਚ ਪੀੜਿਆ ਗਿਆ। ਉਹਨਾਂ ਦੀ ਕੁਰਬਾਨੀ ਨੂੰ ਸਾਧ ਸੰਗਤ ਜੀ ਕੋਟੀ ਕੋਟੀ ਸਜਦਾ। ਹੁਣ ਅਗਲੀ ਕਵਿਤਾ ਜੀ ਆਪਾਂ ਪੜ੍ਹਨ ਲੱਗੇ ਹਾਂ। ਅਵਤਾਰ ਸਿੰਘ ਤੂਫਾਨ ਜੀ ਨੇ ਹੀ ਲਿਖੀ ਹੋਈ ਹੈ। ਇਹ ਕਲਗੀਧਰ ਸ਼ਹਿਨਸ਼ਾਹ ਐ ਬਾਜਾਂ ਵਾਲੇ, ਲੀਰੋ ਲੀਰ ਨੇ ਕੱਪੜੇ, ਪੈਰਾਂ ਵਿੱਚ ਛਾਲੇ, ਨਾ ਘੋੜਾ ਨਾ ਕਲਗੀ ਨਾ ਬਾਜ ਸੁਹਾਵੇ, ਹਾਲ ਤੇਰਾ ਅੱਜ ਵੇਖ ਕੇ ਰੂਹ ਕੰਬਦੀ ਜਾਵੇ। ਦਾਤਾ ਕਿਵੇਂ ਗੁਜ਼ਾਰੀਆਂ ਕੱਕਰ ਦੀਆਂ ਰਾਤਾਂ, ਵਰ੍ਹਿਆਂ ਮਗਰੋਂ ਚੜ੍ਹਦੀਆਂ ਜਿੱਥੇ ਪ੍ਰਭਾਤਾਂ, ਚਾਰ ਚਫੇਰੇ ਫਿਰਦੀਆਂ ਵੈਰੀ ਦੀਆਂ ਧਾੜਾਂ, ਲਾ ਕੰਡਿਆਂ ਦਾ ਬਿਸਤਰਾ ਤੈਂ ਵਿੱਚ ਉਜਾੜਾਂ। ਗਾਏ ਗੀਤ ਪਿਆਰ ਦੇ ਤੂੰ ਦਰਦਾਂ ਵਾਲੇ, ਸੂਲ ਸੁਰਾਹੀ ਆਖਿਆ ਤੇ ਖੰਜਰ ਪਿਆਲੇ। ਕਿਸ ਮਾਹੀ ਨੂੰ ਢੂੰਡਣਾ ਜੰਗਲਾਂ ਵਿੱਚ ਆ ਕੇ, ਸਿਦਕ ਤੇਰਾ ਮੁਸਕਾ ਰਿਹਾ ਸਰਬੰਸ ਲੁਟਾ ਕੇ। ਪੁੱਤਰ ਘਰ ਦੀਆਂ ਰੌਣਕਾਂ ਅੱਖੀਆਂ ਦੇ ਤਾਰੇ, ਪਰ ਤੂੰ ਵਿੱਚ ਚਮਕੌਰ ਦੇ ਦੋ ਲਾਲ ਸੀ ਵਾਰੇ। ਇੱਕ ਗਿਆ ਸੀ ਵਾਰਿਆ ਦੂਜਾ ਢੱਕ ਲੈਂਦਾ, ਇੱਜ਼ਤ ਕੁਲ ਪਰਿਵਾਰ ਦੀ ਦਾਤਾ ਢੱਕ ਲੈਂਦਾ। ਲਹੂ ਪੁੱਤਰਾਂ ਦਾ ਵੇਖ ਕੇ ਤੂੰ ਭੁੱਬ ਨਾ ਮਾਰੀ, ਬਿਨ ਪੁੱਤਰਾਂ ਦੇ ਦਾਤਿਆ ਕਾਹਦੀ ਸਰਦਾਰੀ। ਕਹਿਰ ਬੜੇ ਤਕਦੀਰ ਨੇ ਤੇਰੇ ਤੇ ਢਾਏ, ਨੀਹਾਂ ਵਿੱਚ ਤੇਰੇ ਲਾਡਲੇ ਦੋ ਗਏ ਚਿਣਵਾਏ। ਮਾਂ ਗੁਜਰੀ ਤੇ ਗੁਜਰੀਆਂ ਖਬਰੇ ਕੀ ਗੱਲਾਂ, ਚੜ੍ਹੀਆਂ ਜਿਸ ਦੇ ਸਾਹਮਣੇ ਦਰਿਆ ਦੀਆਂ ਛੱਲਾਂ। ਜ਼ਰਾ ਨਾ ਕੰਬਿਆ ਡੋਲਿਆ ਤੇਰਾ ਅਣਖੀ ਜ਼ੇਰਾ, ਖਬਰੇ ਦਾਤਾ ਕੀ ਚੀਜ਼ ਹੈ ਕਲਗੀਧਰ ਮੇਰਾ।
ਸੁਣ ਕੱਲੇ ਦੀ ਵਾਰਤਾ ਉਹ ਕਲਗੀਆਂ ਵਾਲਾ, ਚੁੰਮ ਕੇ ਤੀਰ ਕਮਾਨ ਨੂੰ ਅਣਖੀ ਮਤਵਾਲਾ। ਕੱਲਿਆਂ ਇਹ ਕੀ ਛੇੜੀਆਂ ਬੀਤੇ ਦੀਆਂ ਗੱਲਾਂ, ਸਿਦਕ ਸਮੁੰਦਰ ਵਿੱਚ ਕਿਉਂ ਪਾਈਆਂ ਤਰਥੱਲਾਂ। ਜਦ ਇੱਜ਼ਤ ਮਜ਼ਲੂਮ ਦੀ ਪਈ ਢਾਹਾਂ ਮਾਰੇ, ਜਦ ਦਰਿਆ ਦੇ ਕਤਰੇ ਬਣ ਜਾਣ ਅੰਗਾਰੇ। ਜਦ ਛੱਲਾਂ ਵਿੱਚ ਆ ਜਾਏ ਕੋਈ ਜ਼ੋਰ ਤੂਫਾਨੀ, ਦੇਣੀ ਪਵੇ ਕਿਨਾਰਿਆਂ ਨੂੰ ਫਿਰ ਕੁਰਬਾਨੀ। ਹਕੂਮਤ ਜਦ ਨਸ਼ੇ ਵਿੱਚ ਇਨਸਾਨ ਲਤਾੜੇ, ਤਅੱਸਬ ਦੀ ਤਲਵਾਰ ਜਦ ਬੱਚਿਆਂ ਨੂੰ ਪਾੜੇ। ਸੁਲ੍ਹਾ ਸ਼ਰਾਫਤ ਸ਼ਰਮ ਦਾ ਜਦ ਰਹੇ ਨਾ ਹੀਲਾ, ਜਦ ਡੰਗੇ ਹਰ ਫੁੱਲ ਨੂੰ ਕੰਟਾ ਜ਼ਹਿਰੀਲਾ। ਹੱਕ ਹੈ ਫਿਰ ਇਨਸਾਨ ਨੂੰ ਸ਼ਮਸ਼ੀਰ ਉਠਾਉਣਾ, ਹੱਕ ਹੈ ਫਿਰ ਲੋਹੇ ਨਾਲ ਲੋਹਾ ਟਕਰਾਉਣਾ। ਹੱਕ ਹੈ ਤੀਰਾਂ ਨਾਲ ਫਿਰ ਤਕਦੀਰਾਂ ਲਿਖੇ, ਤਲਵਾਰਾਂ ਦੀ ਧਾਰ ਤੇ ਫਿਰ ਚੱਲਣਾ ਸਿੱਖੇ। ਕੀ ਹੋਇਆ ਤਕਦੀਰ ਨੇ ਪਾਈਆਂ ਨੇ ਭੀੜਾਂ, ਮਾਂ ਗੁਜਰੀ ਤੋਂ ਵੱਧ ਨੇ ਧਰਤੀ ਦੀਆਂ ਪੀੜਾਂ। ਕੀ ਹੋਇਆ ਜੇ ਟੁਰ ਗਏ ਮੇਰੇ ਪੁੱਤਰ ਚਾਰੇ, ਸ਼ੁਕਰ ਹੈ ਉਸ ਕਰਤਾਰ ਦਾ ਅਸੀਂ ਕਰਜ਼ ਉਤਾਰੇ। ਕੀ ਹੋਇਆ ਜੇ ਬੁਝ ਗਏ ਮੇਰੇ ਕੁਲ ਦੇ ਦੀਵੇ, ਮੇਰਾ ਭੁਜੰਗੀ ਖਾਲਸਾ ਸਦੀਆਂ ਤੱਕ ਜੀਵੇ। ਕੱਟੇਗਾ ਇਹ ਦੇਸ਼ ਦੀ ਜ਼ੰਜੀਰ ਪੁਰਾਣੀ, ਲਿਖੇਗਾ ਤਲਵਾਰ ਹੱਥੀਂ ਇਹਦੀ ਅਮਰ ਕਹਾਣੀ। ਸ਼ਸਤਰ ਜਦ ਟਕਰਾਉਣਗੇ ਤਿੜਕਣਗੀਆਂ ਕੰਧਾਂ, ਜਿਨ੍ਹਾਂ ਦਬਾ ਕੇ ਰੱਖੀਆਂ ਆਜ਼ਾਦ ਸੁਗੰਧਾਂ। ਮਿੱਤਰ ਮੇਰਾ ਕਰਤਾਰ ਹੈ, ਮੈਂ ਅਮਨ ਪੁਜਾਰੀ, ਜੰਗ ਲੜਾਂਗਾ ਅਮਨ ਲਈ ਮੈਂ ਜ਼ਿੰਦਗੀ ਸਾਰੀ। ਬਿਨਾਂ ਕਫਨ ਤੋਂ ਤੋਰਿਆ ਪੁੱਤਰਾਂ ਦਾ ਜੋੜਾ, ਮੱਤਾਂ ਸਿਦਕ ਦਾ ਕੱਪੜਾ ਨਾ ਰਹਿ ਜੇ ਥੋੜਾ। ਚਮੜਾ ਅਜੀਤ ਜੁਝਾਰ ਦਾ ਮੈਂ ਕਫਨ ਬਣਾਉਣਾ, ਰਣ ਭੂਮੀਆਂ ਦੀਆਂ ਹੱਡੀਆਂ ਦਾ ਬਾਲਣ ਪਾਉਣਾ। ਹਿੰਮਤ ਮੋਹਕਮ ਸਾਹਿਬ ਦਾ ਲਹੂ ਤੇਲ ਬਣਾ ਕੇ, ਫੂਕਾਂਗਾ ਮੈਂ ਜ਼ੁਲਮ ਨੂੰ ਭਾਂਬੜ ਵਿੱਚ ਪਾ ਕੇ। ਨੀਹਾਂ ਵਿੱਚ ਦੋ ਲਾਡਲੇ ਤੂਫਾਨ ਬਣਨਗੇ, ਮੁਗਲ ਰਾਜ ਦੀ ਮੌਤ ਦਾ ਸ਼ਮਸ਼ਾਨ ਬਣਨਗੇ।
ਸਾਧ ਸੰਗਤ ਜੀ, ਕੋਟੀ ਕੋਟੀ ਪ੍ਰਣਾਮ ਕਰੀਏ ਆ ਸ਼ਹੀਦਾਂ ਦੀ ਸ਼ਹਾਦਤ। ਇੱਕ ਹੋਰ ਕਵਿਤਾ ਜੋ ਲਿਖੀ ਹੋਈ ਹੈ ਗਿਆਨੀ ਗੁਰਮੁਖ ਸਿੰਘ ਮੁਸਾਫਰ ਜੀ ਨੇ, ਉਹ ਸੁਣਾਉਣ ਲੱਗੀ ਹਾਂ ਜੀ। ਕਹਿੰਦੇ, ਦਸੀ ਪੁਰੀ ਆਨੰਦ ਦੇ ਆਵਾਸੀ ਆਵੇ, ਆਪਣਾ ਸਾਥ ਸਾਰਾ ਕਿੱਥੇ ਛੋੜ ਆਇਓ। ਜੁੜਿਆ ਲੜੀ ਦੇ ਵਾਂਗ ਪਰਿਵਾਰ ਸੀਗਾ, ਮੋਤੀ ਹਾਰ ਚੋਂ ਤੋੜ ਵਿਛੋੜ ਆਇਓ। ਸੋਹਣੇ ਬਾਗ ਪਰਿਵਾਰ ਦੇ ਖੇਤ ਵਿੱਚੋਂ ਫੁੱਲ ਮਹਿਕਦੇ ਕਿੱਥੇ ਤਰੋੜ ਆਇਓ। ਕਿੱਥੇ ਮਾਤ ਪਿਆਰੀ, ਕਿੱਥੇ ਲਾਲ ਚਾਰੇ, ਕਿੱਥੇ ਬਾਜ ਘੋੜਾ ਵਾਂਗਾ ਮੋੜ ਆਇਓ। ਦਰਸ਼ਨ ਪਤੀ ਦਾ ਪਾ ਕੇ ਮਾਤ ਸੁੰਦਰੀ ਕਹਿੰਦੀ, ਛੱਡਿਆ ਕਿੱਥੇ ਦੁਲਾਰਿਆਂ ਨੂੰ, ਮੇਰੇ ਬੇਟਿਆਂ ਜਿਗਰ ਦੇ ਟੋਟਿਆਂ ਨੂੰ, ਮੇਰੀ ਅੱਖ ਦੇ ਚਮਕਦੇ ਤਾਰਿਆਂ ਨੂੰ। ਜਿੱਧਰ ਨਜ਼ਰ ਮਾਰਾਂ ਸਭੋ ਹੈਨ ਆਪਣੇ, ਮੇਰ ਤੇਰ ਦਾ ਭੇਦ ਮਿਟਾ ਆਇਆ। ਉਹ ਤਾਂ ਕਰਜ਼ ਕਰਤਾਰ ਦਾ ਸਿਰ ਸੀਗਾ, ਭਾਗਾਂ ਵਾਲੀਏ ਅੱਜ ਮੁਕਾ ਆਇਆ। ਹੋਇਆ ਕੀ ਜੇ ਧਰਮ ਦੀ ਆਨ ਬਦਲੇ, ਚਾਰੇ ਲਾਲ ਆਪਣੇ ਅਸੀਂ ਵਾਰ ਬੈਠੇ। ਸਾਈਂ ਵਾਲੀਏ ਮਾਰ ਕੇ ਨਜ਼ਰ ਤੱਕ ਲੈ, ਤੇਰੀ ਗੋਦੀ 'ਚ ਕਈ ਹਜ਼ਾਰ ਬੈਠੇ। ਅਸਾਂ ਸਖੀ ਫਯਾਜ਼ ਵੀ ਬਹੁਤ ਡਿੱਠੇ, ਸੁਣੀ ਕਥਾ ਵੀ ਏ ਰਾਜੇ ਰਾਣੀਆਂ ਦੀ। ਧਨ ਦੇਣ ਵਾਲੇ ਮਨ ਦੇਣ ਵਾਲੇ, ਤਨ ਦੇਣ ਵਾਲੇ ਬ੍ਰਹਮ ਗਿਆਨੀਆਂ ਦੀ। ਦਿੱਤਾ ਜਾਣਦੇ ਸਭ ਕਰਤਾਰ ਦਾ ਜੋ, ਅਸਾਂ ਲਿਸਟ ਦੇਖੀ ਕਈ ਦਾਨੀਆਂ ਦੀ। ਕਲਗੀ ਵਾਲੜੇ ਗੁਰੂ ਦਾ ਨਾਮ ਲਿਆ, ਹੱਦ ਮੁੱਕ ਜਾਂਦੀ ਕੁਰਬਾਨੀਆਂ ਦੀ। ਸਕੇ ਬੇਟਿਆਂ ਜਿਗਰ ਦੇ ਟੋਟਿਆਂ ਨੂੰ ਜ਼ਿੰਦਾ ਵਿੱਚ ਨਿਹਾਂ ਚਿਣਵਾਏ ਕਿਹੜਾ। ਸਿਹਰੇ ਬੰਨ੍ਹ ਸ਼ਹਾਦਤ ਦੇ ਆਪ ਹੱਥੀਂ, ਧਰਮ ਹੇਤ ਸ਼ਹੀਦ ਕਰਾਏ ਕਿਹੜਾ। ਸਿਰ ਧਰ ਤਲੀ ਪ੍ਰੇਮ ਦੀ ਗਲੀ ਜਾਣਾ, ਇਹ ਸਬਕ ਤੇਰਾ ਬਾਜਾਂ ਵਾਲਿਆ ਵੇ। ਕੌਮੀ ਪਿਆਰ ਤੇ ਧਰਮ ਦੀ ਅਣੀ ਵਾਲੇ, ਸਦਾ ਸੀਸ ਦੇ ਕੇ ਇਹਨੂੰ ਪਾਲਿਆ ਵੇ। ਫਿਰ ਸਮੇਂ ਦਾ ਸਮੇਂ ਨੇ ਸਮਾਂ ਦਿੱਤਾ, ਸਿਦਕ ਵਾਲਿਆਂ ਨਫਾ ਉਠਾ ਲਿਆ ਵੇ। ਐਪਰ ਗਿਆ ਮੁਸਾਫਰ ਨਾ ਰਾਹ ਉੱਤੇ, ਨਾ ਹੀ ਸਫ਼ਰ ਦੇ ਦੁੱਖ ਨੂੰ ਝੱਲਿਆ ਵੇ। ਪਾਵਨ ਤਰਸਦੇ ਉਹੀ ਦੀਦਾਰ ਕਰਦੇ, ਉੱਠ ਰਾਹ ਪਿਆਰੇ ਦਾ ਮੱਲਦੇ ਜੋ। ਪਹੁੰਚਣ ਵਤਨ ਪਿਆਰੇ ਦੇ ਉਹੀ ਬੰਦੇ, ਭੀੜਾਂ ਵਿੱਚ ਮੁਸਾਫਰੀ ਝੱਲਦੇ ਜੋ। ਸਾਧ ਸੰਗਤ ਜੀ, ਕੋਟਾਨ ਕੋਟ ਸ਼ਹਾਦਤ ਨੂੰ ਪ੍ਰਣਾਮ ਕਰੀਏ। ਸਾਧ ਸੰਗਤ ਜੀ, ਕੱਲ੍ਹ ਨੂੰ ਫੇਰ ਮਿਲਾਂਗੇ। ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਬੰਦ ਕਰਨ ਲੱਗੇ ਹਾਂ ਜੀ ਆਪਾਂ।